HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਸੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਨਲਾਈਨ ਠੱਗੀ ਦੇ ਮਾਮਲਿਆਂ ਦੇ ਵਿੱਚ ਦਿਨ ਪ੍ਰਤੀ ਦਿਨ ਇਜ਼ਾਫਾ ਹੁੰਦਾ ਜਾ ਰਿਹਾ ਹੈ, ਤਾਂ ਲਗਾਤਾਰ police ਪ੍ਰਸ਼ਾਸਨ ਵੱਲੋਂ, ਬੈਂਕਾਂ ਵੱਲੋਂ ਜਾਂ ਹਰ ਇੱਕ ਅ, ਸਰਕਾਰ ਦੇ ਅਮਲੇ ਵੱਲੋਂ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਾਗਰੂਕ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਲੋਕਾਂ ਨੂੰ ਇਹ, ਬੜੇ ਜ਼ੋਰਦਾਰ ਢੰਗ ਦੇ ਨਾਲ ਇਸ ਬਾਬਤ ਜਾਗਰੂਕ ਕਰਕੇ ਕਿਹਾ ਜਾਂਦਾ ਹੈ ਕਿ ਜੇਕਰ ਤੁਹਾਨੂੰ ਤੁਹਾਡੇ ਫੋਨ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਅਕਾਊਂਟ ਨੰਬਰ ਮੰਗਦਾ ਹੈ ਜਾਂ ਤੁਹਾਨੂੰ O T P send ਕਰਦਾ ਹੈ, ਤਾਂ ਉਸ ਨੂੰ ਇਸ ਤਰ੍ਹਾਂ ਦੀ ਆਪਣੀ ਕੋਈ ਵੀ ਨਿੱਜੀ ਜਾਣਕਾਰੀ ਹੈ ਜਿਸ ਨਾਲ ਤੁਹਾਡਾ ਘਾਟਾ ਹੋ ਸਕੇ, ਉਹ ਨਹੀਂ ਦੇਣੀ ਹੈ। ਸੋ ਹੁਣ ਇਸ ਤੋਂ ਬਾਅਦ ਹੁਣ ਜਿਹੜਾ ਪਿਛਲੇ ਕੁਝ ਕੁ ਮਹੀਨਿਆਂ ਤੋਂ ਰੁਝਾਨ ਚੱਲਿਆ ਹੋਇਆ ਹੈ, ਲੋਕਾਂ ਦੇ WhatsApp ਤੇ ਫੋਨ ਆਉਂਦਾ ਹੈ ਜਾਂ ਉਹਨਾਂ ਨੂੰ ਡਾਇਰੈਕਟ ਕਾਲ ਆਉਂਦੀ ਹੈ ਕਿਸੇ ਬਾਹਰੀ ਨੰਬਰ ਤੋਂ। ਉਹ ਨੰਬਰ ਜਿਹੜੇ ਉਹ ਦਿਖਣ ਦੇ ਵਿੱਚ ਜਿਹੜੇ ਉਹ ਲੋਕਲ ਨੰਬਰਾਂ ਵਾਂਗ ਹੀ ਜਾਪਦੇ ਨੇ, ਪਰੰਤੂ ਉਹ ਜਿਹੜੇ ਸੂਬੇ ਤੋਂ ਬਾਹਰੀ ਨੰਬਰਾਂ ਤੋਂ, ਜਿਹੜੇ ਬਾਹਰੀ ਸੂਬਿਆਂ ਤੋਂ ਫੋਨ ਆਉਂਦੇ ਨੇ ਤੇ ਕਿਹਾ ਜਾਂਦਾ ਹੈ ਕਿ ਤੁਹਾਡੇ ਮੁੰਡੇ ਨੂੰ ਅਸੀਂ ਕਤਲ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ, ਮੈਂ ਫਲਾਨੇ ਥਾਣੇ ਦਾ SHO ਫਲਾਨਾ ਸਿੰਘ ਮੇਰਾ ਨਾਮ ਹੈ, ਮੈਂ ਬੋਲ ਰਿਹਾ, ਤੇ ਜੇਕਰ ਤੁਸੀਂ ਆਪਣੇ ਬੱਚੇ ਦਾ ਬਚਾਅ ਕਰਨਾ ਚਾਹੁੰਦੇ ਹੋ ਤਾਂ ਹੁਣੇ ਤੁਸੀਂ ਤੁਰੰਤ ਇੰਨੇ ਪੈਸੇ ਸਾਡੇ ਇਸ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦਿਓ ਤਾਂ ਅਸੀਂ ਤੁਹਾਡੇ ਬੱਚੇ ਨੂੰ ਛੱਡ ਦਿਆਂਗੇ, ਤੇ ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਤੁਹਾਡੇ ਬੱਚੇ ਨੂੰ ਉਮਰ ਕੈਦ ਦੀ ਸਜ਼ਾ ਹੋ ਸਕਦੀ ਹੈ, ਜੇਲ੍ਹ ਹੋ ਸਕਦੀ ਹੈ ਜਾਂ ਕੋਈ ਉਸ ਨੂੰ ਹੋਰ ਸਖਤ ਸਜ਼ਾ ਵੀ ਹੋ ਸਕਦੀ ਹੈ। ਪਰੰਤੂ ਇਹਨਾਂ ਸ਼ਾਤਰ ਠੱਗਾਂ ਵੱਲੋਂ ਇੱਥੋਂ ਤੱਕ ਕਹਿ ਦਿੱਤਾ ਜਾਂਦਾ ਕਿ ਜੇਕਰ ਤੁਸੀਂ ਪੈਸੇ ਟ੍ਰਾਂਸਫਰ ਵੀ ਕਰ ਰਹੇ ਆ, ਜਾਂ ਤਾਂ ਉਹਨਾਂ ਵੱਲੋਂ ਸਕੈਨ ਕੋਡ ਭੇਜ ਦਿੱਤਾ ਜਾਂਦਾ ਹੈ ਜਾਂ ਫਿਰ ਉਹਨਾਂ ਵੱਲੋਂ ਖਾਤਾ ਨੰਬਰ ਭੇਜ ਦਿੱਤਾ ਜਾਂਦਾ, ਤਾਂ ਫੋਨ ਹੈ ਪਰੰਤੂ ਉਹਨਾਂ ਵੱਲੋਂ ਨਹੀਂ ਕੱਟਿਆ ਜਾਂਦਾ। ਤਾਂ ਇਸੇ ਤਰ੍ਹਾਂ ਕਿਹਾ ਜਾਂਦਾ ਕਿ ਤੁਸੀਂ ਲਾਈਨ ਤੇ ਬਣੇ ਰਹੋ ਤੇ ਲਾਈਨ ਤੇ ਬਣੇ ਅਹ, ਰਹਿਣ ਦੇ ਨਾਲ ਨਾਲ ਤੁਸੀਂ ਪੈਸੇ ਸਾਨੂੰ ਸੈਂਡ ਕਰ ਦਿਓ ਤਾਂ ਅਸੀਂ ਤੁਰੰਤ ਤੁਹਾਡੇ ਬੱਚੇ ਨੂੰ ਹੈ ਜਿਹੜਾ ਉਹ ਛੱਡ ਵੀ ਦਿਆਂਗੇ। ਤਾਂ ਕਈ ਵਾਰ ਅਜਿਹੇ ਮਾਮਲਿਆਂ ਦੇ ਵਿੱਚ ਦਿਲਚਸਪ ਕਿੱਸਾ ਇਹ ਵੀ ਆਉਂਦਾ ਹੈ ਕਿ ਉਹਨਾਂ ਵੱਲੋਂ ਵੰਨ ਸਵੰਨੀਆਂ ਆਵਾਜ਼ਾਂ ਕੱਢ ਕੇ ਜਿਹੜੀਆਂ ਉਹ ਸੁਣਾ ਦਿੱਤੀਆਂ ਜਾਂਦੀਆਂ ਨੇ ਕਿ ਪਾਪਾ, ਮੈਨੂੰ ਇਹਨਾਂ ਵਿਅਕਤੀਆਂ ਨੇ ਗ੍ਰਿਫਤਾਰ ਕਰ ਲਿਆ ਹੈ, ਪਾਪਾ ਮੇਰੇ ਤੋਂ ਗਲਤੀ ਹੋ ਚੁੱਕੀ ਹੈ, ਮੈਨੂੰ ਆਖਰੀ ਵਾਰ ਬਚਾ ਲਓ, ਮੈਂ ਅੱਗੇ ਤੋਂ ਅਜਿਹੀ ਗਲਤੀ ਨਹੀਂ ਕਰਾਂਗਾ। ਸੋ ਲਗਾਤਾਰ ਪ੍ਰਸ਼ਾਸਨ ਵੱਲੋਂ, ਜਿਹੜੇ ਵੱਖ-ਵੱਖ ਪ੍ਰਸ਼ਾਸਨਿਕ ਅਮਲਿਆਂ ਵੱਲੋਂ, police ਪ੍ਰਸ਼ਾਸਨ ਵੱਲੋਂ ਜਿਹੜਾ ਇਹ ਜਿਹੜਾ ਵੱਡੇ ਪੱਧਰ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ, ਪਰੰਤੂ ਕਿਤੇ ਨਾ ਕਿਤੇ ਸਾਡੇ ਕੋਈ ਇੱਕਾ ਦੁੱਕਾ ਜਿਹੜੇ ਭੋਲੇ ਭਾਲੇ ਲੋਕ ਨੇ ਉਹ ਇਹਨਾਂ ਇਹ ਠੱਗਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ ਜਾਂ ਉਹਨਾਂ ਦੇ ਜਾਲ ਦੇ ਵਿੱਚ ਉਹ ਫਸ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦਾ ਕਾਫੀ ਜ਼ਿਆਦਾ ਵਿੱਤੀ ਨੁਕਸਾਨ ਵੀ ਹੁੰਦਾ ਹੈ। ਸੋ ਜੇਕਰ ਮੈਂ ਅੱਜ ਦੀ ਗੱਲ ਕਰਾਂ ਤਾਂ ਅੱਜ ਵੀ ਇੱਕ ਸ਼ੇਰਗੜ੍ਹ ਦੇ ਨਿਵਾਸੀ ਨੂੰ ਫੋਨ ਆਇਆ, ਜਿਨ੍ਹਾਂ ਦੇ ਬੱਚੇ ਦੀ ਉਮਰ ਪੰਦਰਾਂ ਤੋਂ ਸੋਲਾਂ ਸਾਲ ਦੇ ਕਰੀਬ ਹੈ, ਤਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਮੈਂ ਹੁਸ਼ਿਆਰਪੁਰ ਦੇ ਹੀ ਥਾਣਾ ਸਦਰ ਤੋਂ SHO ਪਰਮਜੀਤ ਸਿੰਘ ਗੱਲ ਕਰ ਰਿਹਾ, ਤਾਂ ਤੁਹਾਡੇ ਬੱਚੇ ਨੂੰ ਅਸੀਂ ਕਤਲ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਹੈ ਕਿ ਇਸਨੇ ਕੋਈ ਬਹੁਤ ਵੱਡਾ ਅਪਰਾਧ ਕਰ ਦਿੱਤਾ ਹੈ, ਤੇ ਜੇਕਰ ਤੁਸੀਂ ਇਸ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੰਨੇ ਪੈਸੇ, ਇੱਕ ਲੱਖ ਤੋਂ ਵਧੇਰੇ ਦੀ ਸ਼ਾਇਦ ਰਾਸ਼ੀ ਦੱਸੀ ਗਈ ਹੈ ਜਾਂ ਇੱਕ ਲੱਖ ਦੇ ਕਰੀਬ ਦੀ ਰਾਸ਼ੀ ਉਹਨਾਂ ਨੂੰ ਦੱਸੀ ਗਈ ਹੈ, ਤੁਸੀਂ ਸਾਡੇ ਕੋਲ ਲੈ ਕੇ ਪਹੁੰਚੋ ਜਾਂ ਸਾਡੇ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦਿਓ। ਜੇ ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਹੋ ਤਾਂ ਤੁਹਾਡੇ ਬੱਚੇ ਨੂੰ ਜਿਹੜੀ ਉਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਵੇਗਾ ਜਾਂ ਇਸ ਉੱਪਰ ਜਿਹੜਾ ਉਹ FIR ਲਾਂਚ ਕਰ ਦਿੱਤੀ ਜਾਵੇਗੀ। ਸੋ ਜਿਸ ਵਿਅਕਤੀ ਨੂੰ ਫੋਨ ਆਉਂਦਾ, ਮੇਰੇ ਰਿਸ਼ਤੇਦਾਰੀ ਵਿੱਚੋਂ ਨੇ, ਤਾਂ ਉਹਨਾਂ ਦਾ ਜਦੋਂ ਮੈਨੂੰ ਫੋਨ ਆਉਂਦਾ ਕਿ ਚੇਤਨ, ਸਾਨੂੰ ਇਸ ਤਰ੍ਹਾਂ ਦਾ ਫੋਨ ਆਉਂਦਾ, ਤਾਂ ਮੈਂ ਤੁਰੰਤ ਉਹਨਾਂ ਨੂੰ ਝਟਪਟ ਜਵਾਬ ਦਿੰਦਾ ਕਿ ਨਹੀਂ, ਇਹ ਕੋਈ ਵੀ ਡਰਨ ਵਾਲੀ ਗੱਲ ਨਹੀਂ ਹੈ, ਕਿਉਂਕਿ ਇਹ ਫੇਕ ਕਾਲਸ ਨੇ। ਕੋਈ ਵੀ police ਅਧਿਕਾਰੀ ਹੈ ਉਹ ਸਿੱਧੇ ਤੌਰ ਤੇ, ਵੈਸੇ ਕੋਈ ਵੀ police ਅਧਿਕਾਰੀ ਇਸ ਤਰ੍ਹਾਂ ਨਹੀਂ ਕਹਿੰਦਾ ਕਿ ਤੁਹਾਡੇ ਬੱਚੇ ਨੂੰ ਅਸੀਂ ਛੱਡ ਦਿਆਂਗੇ ਤਾਂ ਤੁਸੀਂ ਸਾਡੇ ਖਾਤੇ ਦੇ ਵਿੱਚ ਇਹ ਪੈਸੇ ਟ੍ਰਾਂਸਫਰ ਕਰ ਦਿਓ। ਸਿੱਧੇ ਤੌਰ ਤੇ ਕਹਿਣ ਤੋਂ ਭਾਵ ਹੈ ਕਿ ਉਹਨੂੰ ਡਾਇਰੈਕਟ ਕਾਲ ਆਈ ਹੋਈ ਸੀ ਉਹਨਾਂ ਨੂੰ, ਸਾਡੇ ਰਿਸ਼ਤੇਦਾਰਾਂ ਨੂੰ। ਤਾਂ ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਬਹੁਤ ਵਾਰ ਜਿਹੜੀ ਉਹ WhatsApp ਕਾਲ ਆਉਂਦੀ ਹੈ। ਸੋ ਉਹਨਾਂ ਨੂੰ ਜਿਸ ਤੋਂ ਬਾਅਦ ਮੈਂ ਉਹਨਾਂ ਨੂੰ ਦਿਲਾਸਾ ਦਿੱਤਾ ਕਿ ਨਹੀਂ, ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੈ, ਇਹ fake call, ਇਹ ਫਰਜ਼ੀ ਕਾਲਸ ਨੇ, ਇਸ ਤਰ੍ਹਾਂ ਦੀਆਂ ਕਾਲਸ ਹੈ ਜਿਹੜੀਆਂ ਆਉਂਦੀਆਂ ਰਹਿੰਦੀਆਂ ਨੇ। ਪਰੰਤੂ ਤੁਸੀਂ ਵੀ ਧਿਆਨ ਰੱਖਣਾ ਕਿ ਤੁਸੀਂ ਆਪਣੀ ਕਿਸੇ ਵੀ ਤਰ੍ਹਾਂ ਦੀ ਕੋਈ ਸੀਕ੍ਰੇਸੀ ਹੈ ਉਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਡਰ ਦੇ ਪ੍ਰਭਾਵ ਦੇ ਵਿੱਚ ਆ ਕੇ, ਜਾਂ ਚਾਹੇ ਉਹ ਮੋਹਰੇ ਤੁਹਾਨੂੰ ਸਖਤਾਈ ਨਾਲ ਵੀ ਪੇਸ਼ ਆਉਂਦੇ ਨੇ, ਤਾਂ ਕਿਸੇ ਵੀ ਤਰ੍ਹਾਂ ਦੇ ਤੁਸੀਂ ਉਹਨਾਂ ਦੇ ਪ੍ਰਭਾਵ ਦੇ ਵਿੱਚ, ਡਰ ਦੇ ਵਿੱਚ ਨਹੀਂ ਆਉਣਾ, ਭੈ ਦੇ ਵਿੱਚ ਨਹੀਂ ਆਉਣਾ ਤੇ ਆਪਣੀ ਕੋਈ ਵੀ ਨਿੱਜੀ ਜਾਣਕਾਰੀ ਹੈ, ਪਰਸਨਲ ਇਨਫੋਰਮੇਸ਼ਨ ਹੈ, ਤੁਸੀਂ ਆਪਣੇ ਨਾਲ ਉਹਨਾਂ ਦੀ ਲੀਕ ਨਹੀਂ ਕਰਨੀ ਹੈ, ਨਾ ਹੀ ਸਾਂਝੀ ਕਰਨੀ ਹੈ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਤੁਸੀਂ O T P ਉਹਨਾਂ ਦੇ ਨਾਲ ਸਾਂਝਾ ਕਰਨਾ ਤੇ ਨਾ ਹੀ ਆਪਣੀ ਕੋਈ ਬੈਂਕ ਦੀ ਡਿਟੇਲ ਸਾਂਝੀ ਕਰਨੀ ਹੈ। ਸੋ ਮੈਂ ਸਾਰਿਆਂ ਨੂੰ ਇੱਕ ਇਸ ਵੀਡੀਓ ਨੂੰ, ਇਸ ਖਬਰ ਨੂੰ ਨਸ਼ਰ ਕਰਨ ਦਾ ਮੁੱਖ ਮਕਸਦ ਇਹੀ ਹੈ ਕਿ ਫੋਨ ਕਾਲਸ ਆਉਂਦੀਆਂ ਨੇ, ਫੇਕ ਫੋਨ ਕਾਲਸ ਆਉਂਦੀਆਂ, ਜਿਵੇਂ ਅੱਜ ਆਈ ਹੈ, ਹੈਲੋ, ਮੈਂ SHO ਸਦਰ ਪਰਮਜੀਤ ਸਿੰਘ ਗੱਲ ਕਰ ਰਿਹਾ, ਤੁਹਾਡੇ ਬੱਚੇ ਨੇ ਫਲਾਨਾ ਅਪਰਾਧ ਕਰ ਦਿੱਤਾ ਤੇ ਜੇਕਰ ਤੁਸੀਂ ਇਸ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਇੰਨੇ ਲੱਖ ਰੁਪਏ ਲੈ ਕੇ ਤੁਸੀਂ ਸਾਡੇ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦਿਓ, ਨਹੀਂ ਤਾਂ ਇਸ ਦਾ ਨਾਮ ਹੈ ਜਿਹੜਾ ਇਹ FIR ਦੇ ਵਿੱਚ ਦਰਜ ਕਰ ਦਿੱਤਾ ਜਾਵੇਗਾ। ਸੋ ਜਿਸ ਤੋਂ ਬਾਅਦ ਬਹੁਤ ਸਾਰੇ ਲੋਕ ਆ ਜਿਹੜੇ ਉਹ ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਜਾਂਦੇ ਨੇ। ਬਹਿਕਾਵੇ ਤੋਂ ਭਾਵ ਹੈ ਕਿ ਉਹ ਡਰ ਦੇ ਮਾਹੌਲ ਦੇ ਵਿੱਚ ਚੱਲ ਜਾਂਦੇ ਨੇ, ਇਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਨੇ। ਪਰੰਤੂ ਕੋਈ ਵੀ police ਅਧਿਕਾਰੀ ਇਸ ਤਰ੍ਹਾਂ ਨਹੀਂ ਕਹਿੰਦਾ, ਤੁਸੀਂ ਇਹ ਗੱਲ ਆਪਣੇ ਦਿਮਾਗ ਦੇ ਵਿੱਚ ਰੱਖਣੀ ਹੈ। ਤੇ ਜੇਕਰ ਇਸ ਤਰ੍ਹਾਂ ਦਾ ਕੋਈ ਵਰਤਾਰਾ ਹੁੰਦਾ ਹੈ, ਤੁਹਾਨੂੰ ਡਾਇਰੈਕਟ ਫੋਨ ਕਾਲਸ ਆਉਂਦੇ ਨੇ, ਤੁਹਾਨੂੰ ਥਾਣੇ ਦੇ ਵਿੱਚ ਬੁਲਾਇਆ ਜਾਂਦਾ ਹੈ, ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ। ਤੇ ਇਸ ਤਰ੍ਹਾਂ ਦੇ ਮਾਮਲਿਆਂ ਤੋਂ ਤੁਸੀਂ ਬਚਣਾ ਹੈ। ਇਹ ਨਾ ਹੋ ਸਕੇ ਕਿ ਤੁਹਾਡੀ ਜਿਹੜੀ ਉਹ ਕਈ ਸਾਲਾਂ ਦੀ ਕਮਾਈ ਹੈ ਜਿਹੜੀ ਉਹ ਕੁਝ ਸਕਿੰਟਾਂ ਦੇ ਵਿੱਚ ਹੀ ਜਾਂ ਕੁਝ ਮਿੰਟਾਂ ਦੇ ਵਿੱਚ ਹੀ ਉਹ ਤਬਾਹ ਹੋ ਜਾਵੇ। ਸੋ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ ਹੈ ਤਾਂ ਜੋ ਹੋਰ ਲੋਕ ਵੀ ਜਿਹੜੇ ਉਹ ਜਾਗਰੂਕ ਹੋ ਸਕਣ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ hoshiarpur news ਦੇ ਨਾਲ।